ਮੇਰਾ ਨਾਮ ਸਲਾਵਰ ਪੱਟੀ, ਪ੍ਰਧਾਨ ਯੂਨਾਈਟਿਡ ਪੀਪਲਸ ਲੀਗ, ਨਾਲ ਮੇਰੇ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਮਸੀਹ ਜੀ, ਸਾਡੇ ਜਨਰਲ ਸਕੱਤਰ ਜੌਨ ਸਿੰਘ ਜੋਨੀ ਜੀ ਔਰ ਨਾਲ ਸਾਡੇ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ, ਪ੍ਰਧਾਨ ਹਮੀਦ ਮਸੀਹ ਜੀ। ਅਸੀਂ ਅੱਜ ਇੱਕ ਸਾਂਝੇ ਤੌਰ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਆ, ਕਿਉਂਕਿ ਇਸ ਟਾਈਮ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਇੱਕ ਢਾਹ ਲਾਉਣ ਦੇ ਲਈ ਬਾਬਾ ਗੁਰਪ੍ਰੀਤ ਸਿੰਘ ਜਿਹੜਾ ਆਇਆ, ਜਿਹਨੇ ਬੀਤੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਬੀਬੀ ਵਨੀਤ ਕੌਰ ਨੂੰ ਨਾਲ ਲੈ ਕੇ। ਔਰ ਦੇਖੋ, ਵਨੀਤ ਕੌਰ ਦੀ ਮਨਸ਼ਾ ਪਤਾ ਨਹੀਂ ਕੀ ਆ ਜਾਂ ਕੀ ਨਹੀਂ ਆ, ਲੇਕਿਨ ਬਾਬੇ ਗੁਰਪ੍ਰੀਤ ਕੌਰ ਦੀ ਜਿਹੜੀ ਮਨਸ਼ਾ ਹੈ, ਬਾਬਾ ਗੁਰਪ੍ਰੀਤ ਸਿੰਘ ਦੀ ਜਿਹੜੀ ਮਨਸ਼ਾ ਆ, ਉਹ ਮਨਸ਼ਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਆ। ਉਹਦੇ ਕਰਕੇ ਉਹ ਟਾਰਗੇਟ ਕਰ ਰਹੇ। ਔਰ ਅੱਜ ਤੋਂ ਪੰਜ ਸਾਲ ਪਹਿਲਾਂ ਵੀ ਇਹਨੇ ਕ੍ਰਿਸਚੀਅਨਟੀ ਨੂੰ ਟਾਰਗੇਟ ਕਰਕੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਸੀ ਤਾਂ ਕਿ ਆਪਸੀ ਭਾਈਚਾਰਕ ਜਿਹੜੀ ਸਾਂਝ ਆ ਉਹ ਟੁੱਟੇ। ਅਸੀਂ ਜਿਹੜਾ ਪਰਚਾ ਨੰਬਰ ਹੈਗਾ ਵਾ ਐਫ ਆਈ ਆਰ ਨੰਬਰ ਇੱਕ ਸੌ ਛੱਬੀ ਥਾਣਾ ਸਦਰ ਦੇ ਵਿੱਚ ਅ, ਥਾਣਾ ਸਦਰ ਦੇ ਵਿੱਚ ਹੀ ਅਮਰੀਕਾ ਨਾਲ ਦਰਜ ਹੋਈ ਆ। ਉਹਦੇ ਤਹਿਤ ਜਿਹੜੇ ਇੱਥੇ ਜਿਹੜੇ ਪਰਚਾ ਦਰਜ ਹੋਇਆ ਵਾ, ਅਸੀਂ ਪਰ- ਸਰਕਾਰ ਦੇ ਕੋਲੋਂ ਔਰ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਸੱਤ ਦਿਨਾਂ ਦੇ ਵਿੱਚ ਵਿੱਚ ਇਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਅਗਰ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਜਿਹੜਾ ਜਿਹੜਾ ਸਾਡਾ ਮਸੀਹ ਸਮਾਜ ਆ ਪੂਰਾ ਸਮੁੱਚੇ ਤੌਰ ਦੇ ਉੱਤੇ ਅਸੀਂ ਪ੍ਰੋਪਰਲੀ ਸੰਘਰਸ਼ ਵਿੱਢਾਂਗੇ, ਕਿਉਂਕਿ ਇਹ ਇਹ ਇਕੱਲੇ ਇੱਕ ਚਰਚ ਤੇ ਅਟੈਕ ਨਹੀਂ ਆ। ਸਾਡੇ ਮਾਣਯੋਗ ਪਾਸਟਰ ਅਪੋਸਟਲ ਅੰਕੁਰ ਨਰੂਲਾ ਜੀ ਉੱਤੇ ਜਾਂ ਉਹਨਾਂ ਦੇ ਉੱਤੇ ਅਟੈਕ ਨਹੀਂ ਹੈ, ਪੂਰੀ ਕ੍ਰਿਸਚੀਅਨਟੀ ਤੇ ਅਟੈਕ ਆ ਔਰ ਪੂਰੀ ਕ੍ਰਿਸਚੀਅਨਟੀ ਇਕਜੁੱਟ ਹੋ ਕੇ ਇਹ ਪੂਰੇ ਸੰਘਰਸ਼ ਨੂੰ ਵਿੱਢੇਗੀ।
ਠੀਕ।